ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਪੰਜਾਬ 'ਚ ਅਗਸਤ ਮਹੀਨੇ ਛੁੱਟੀਆਂ ਹੀ ਛੁੱਟੀਆਂ, ਜਾਣੋ ਸਕੂਲ, ਕਾਲਜ ਅਤੇ ਸਰਕਾਰੀ ਅਦਾਰੇ ਕਿੰਨੇ ਦਿਨ ਰਹਿਣਗੇ ਬੰਦ। ਬੱਚਿਆਂ ਦੇ ਨਾਲ ਨਾਲ ਸਰਕਾਰੀ ਕਰਮਚਾਰੀਆਂ ਲਈ ਖਾਸ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸਕੂਲਾਂ ਦੇ ਨਾਲ ਨਾਲ ਆਉਣ ਵਾਲੇ ਦਿਨਾਂ ਵਿੱਚ ਕਈ ਸਰਕਾਰੀ ਅਦਾਰੇ ਵੀ ਬੰਦ ਰਹਿਣਗੇ। ਦਰਅਸਲ ਅਗਸਤ ਮਹੀਨੇ ਦੇ ਕਈ ਛੁੱਟੀਆਂ ਆਉਣ ਵਾਲੀਆਂ ਹਨ। ਜੇਕਰ ਤੁਸੀਂ ਅਗਸਤ ਮਹੀਨੇ ਦੇ ਵਿੱਚ ਕਿਤੇ ਜਾਣ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਮਹੀਨਾ ਸਭ ਤੋਂ ਵਧੀਆ ਹੈ। ਅਤੇ ਇਸ ਦੇ ਨਾਲ ਹੀ ਖਬਰ ਆ ਰਹੀ ਹੈ ਕਿ ਸਾਰੀਆਂ ਛੁੱਟੀਆਂ ਕਦੋਂ ਹਨ। ਇੱਥੇ ਇੱਥੇ ਅਗਸਤ ਦੇ ਮਹੀਨੇ ਵਿੱਚ ਛੁੱਟੀਆਂ ਛੁੱਟੀਆਂ ਦੀ ਵੇਖੋ ਲਿਸਟ। ਇਸ ਦੇ ਨਾਲ ਹੀ ਇੱਥੇ ਅਗਸਤ ਮਹੀਨਾ ਦੱਸ ਦਈਏ ਕਿ ਇਸ ਮਹੀਨੇ ਪੰਜ ਐਤਵਾਰ ਹਨ। ਅਜਿਹੀ ਸਥਿਤੀ ਵਿੱਚ ਇਹਨਾਂ ਪੰਜ ਛੁੱਟੀਆਂ ਦੇ ਨਾਲ ਹੋਰ ਤਿਉਹਾਰ ਦੀਆਂ ਛੁੱਟੀਆਂ ਵੀ ਆ ਰਹੀਆਂ ਹਨ। ਇਸ ਮਹੀਨੇ ਰੱਖੜੀ, ਆਜ਼ਾਦੀ ਦਿਵਸ, ਜਨਮ ਅਸ਼ਟਮੀ ਅਤੇ ਗਣੇਸ਼ ਅਤੇ ਵਿਨਾਇਕ ਚਤੁਰਥੀ ਵਰਗੇ ਤਿਉਹਾਰ ਆਉਣ ਵਾਲੇ ਹਨ ਅਤੇ ਐਤਵਾਰ ਦੇ ਤਿਉਹਾਰਾਂ ਦੀਆਂ ਛੁੱਟੀਆਂ ਵੀ ਇੱਥੇ ਵੇਖ ਲਓ। ਤਿੰਨ ਅਗਸਤ ਨੂੰ ਐਤਵਾਰ, ਨੌਂ ਅਗਸਤ ਨੂੰ ਰੱਖੜੀ ਬੰਧਨ, ਦਸ ਅਗਸਤ ਨੂੰ ਐਤਵਾਰ, ਪੰਦਰਾਂ ਨੂੰ ਆਜ਼ਾਦੀ ਦਿਵਸ, ਸੋਲਾਂ ਨੂੰ ਜਨਮ ਅਸ਼ਟਮੀ, ਸਤਾਰਾਂ ਨੂੰ ਐਤਵਾਰ, ਚੌਵੀ ਨੂੰ ਐਤਵਾਰ, ਸਤਾਈ ਨੂੰ ਗਣੇਸ਼ ਚਤੁਰਥੀ ਅਤੇ ਇਕੱਤੀ ਨੂੰ ਫਿਰ ਐਤਵਾਰ। ਇਸ ਤਰ੍ਹਾਂ ਇਸ ਮਹੀਨੇ ਪੰਜ ਐਤਵਾਰ ਸਮੇਤ ਨੌ ਛੁੱਟੀਆਂ ਹੋਣ ਜਾ ਰਹੀਆਂ, ਜੋ ਕਿ ਵਿਦਿਆਰਥੀਆਂ ਲਈ ਵੱਡੀ ਖਬਰ ਹੈ। ਦੱਸ ਦਈਏ ਕਿ ਇਸ ਮਹੀਨੇ ਸਾਰੀਆਂ ਛੁੱਟੀਆਂ ਸਰਕਾਰੀ ਗੈਜਟ ਦੇ ਅਨੁਸਾਰ ਇਹਨਾਂ ਵਿੱਚੋਂ ਬਹੁਤ ਸਾਰੀਆਂ ਛੁੱਟੀਆਂ ਪ੍ਰਤੀਬੰਧ ਹਨ। ਇਸ ਲਈ ਤੁਹਾਨੂੰ ਇਹਨਾਂ ਛੁੱਟੀਆਂ ਦੇ ਆਪਣੇ ਸਕੂਲ ਕੈਲੰਡਰ ਅਨੁਸਾਰ ਜ਼ਰੂਰ ਚੈੱਕ ਕਰਨਾ ਚਾਹੀਦਾ। ਧੰਨਵਾਦ।